ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਰਾਤ ਗਿਆਰਾਂ ਵੱਜਣ ਵਾਲੇ ਹੁੰਦੇ ਨੇ, ਪਰ ਗੁਰਪ੍ਰੀਤ ਸਿੰਘ ਉਰਫ ਵਿੱਕੀ ਘਰ ਨਹੀਂ ਪਹੁੰਚਿਆ ਹੁੰਦਾ। Gurpreet Singh ਦੀ ਮਾਂ ਰਾਜ ਕੌਰ ਦਾ ਮਨ ਬੇਚੈਨ ਹੋ ਰਿਹਾ ਹੁੰਦਾ ਹੈ। ਉਹਦਾ ਤਾਂ ਵਿੱਕੀ ਪਹਿਲਾਂ ਵੀ ਲੇਟ ਹੋ ਜਾਂਦਾ ਹੁੰਦਾ ਹੈ, ਪਰ ਇਨਫੋਰਮ ਤਾਂ ਕਰਦਾ ਹੁੰਦਾ ਹੈ। ਨਾਲੇ ਹੁਣ ਉਹਦਾ ਫੋਨ ਵੀ ਸਵਿਚਡ ਆਫ ਆ ਰਿਹਾ ਹੁੰਦਾ ਹੈ। ਮਾਂ ਰਾਜ ਕੌਰ ਆਪਣੇ ਨਿੱਕੇ ਪੁੱਤ ਲਵਲੀ ਦੇ ਕਮਰੇ 'ਚ ਜਾਂਦੀ ਹੈ ਤੇ ਕਹਿੰਦੀ ਹੈ ਕਿ ਪੁੱਤ, ਤੇਰਾ ਵੀਰ ਅਜੇ ਤੱਕ ਘਰ ਨਹੀਂ ਆਇਆ, ਮੈਨੂੰ ਬੜੀ ਘਬਰਾਹਟ ਹੋ ਰਹੀ ਹੈ, ਦੇਖਾਂ ਜ਼ਰਾ। ਲਵਲੀ ਭਰਾ ਵਿੱਕੀ ਨੂੰ ਫੋਨ ਲਾਉਂਦਾ ਹੈ। ਅੱਗੋਂ ਮਾਂ ਕਹਿੰਦੀ ਆ ਕਿ ਫੋਨ ਤਾਂ ਮੈਂ ਵੀ ਬੜੀ ਵਾਰੀ ਟਰਾਈ ਕਰ ਚੁੱਕੀ ਆ, ਬੰਦ ਆ ਰਿਹਾ ਹੈ। ਲਵਲੀ ਫਿਰ ਵੀ ਟਰਾਈ ਕਰਦਾ ਹੈ, ਪਰ ਫੋਨ ਆਫ ਹੀ ਹੁੰਦਾ ਹੈ। ਲਵਲੀ ਮਾਂ ਨੂੰ ਕਹਿੰਦਾ ਹੈ ਕਿ ਮੁੰਡਾ ਤੁਹਾਡਾ ਹੱਥੋਂ ਨਿਕਲ ਗਿਆ ਹੈ, ਤੁਸੀਂ ਉਸਦੇ ਪਰ ਨਹੀਂ ਕੁਤਰਦੇ, ਵਿਗਾੜ ਕੇ ਰੱਖਿਆ ਹੋਇਆ ਤੁਸੀਂ ਉਹਨੂੰ। ਹੋਣਾ ਕਿੱਥੇ ਆ, ਅਮਿਤ ਦੇ ਘਰ ਹੋਊ। ਤੁਹਾਨੂੰ ਪਤਾ ਤਾਂ ਹੈ ਕਿ ਅੱਜਕੱਲ ਉਹ ਮਮਤਾ ਦੇ ਚੱਕਰ 'ਚ ਫਸਿਆ ਹੋਇਆ। ਮੈਂ ਤਾਂ ਜਾਣਾ ਨਹੀਂ ਅਮਿਤ ਦੇ ਘਰ ਵੀਰੇ ਨੂੰ ਬੁਲਾਉਣ, ਆਪੇ ਆ ਜਾਊ ਜਦੋਂ ਆਉਣਾ ਹੋਊਗਾ। ਇਹ ਗੱਲ ਮਾਂ ਰਾਜ ਕੌਰ ਨੂੰ ਵੀ ਪਤਾ ਹੁੰਦੀ ਹੈ ਕਿ ਉਹਨਾਂ ਦਾ ਮੁੰਡਾ ਗੁਰਪ੍ਰੀਤ ਸਿੰਘ ਮਮਤਾ ਦੇ ਪਿੱਛੇ ਪਿਆ ਹੁੰਦਾ ਹੈ, ਉਸ ਦੇ ਚੱਕਰਾਂ 'ਚ ਫਸਿਆ ਹੁੰਦਾ ਹੈ। ਹਾਲਾਂਕਿ ਮਾਂ ਬੜੀ ਵਾਰ ਸਮਝਾ ਚੁੱਕੀ ਹੁੰਦੀ ਹੈ ਕਿ ਨਾ ਪੁੱਤ, ਜਿਸ ਰਸਤੇ ਤੇ ਤੂੰ ਚੱਲ ਰਿਹਾ ਹੈ ਉਹ ਠੀਕ ਨਹੀਂ ਹੈ। ਪਰਾਈ ਔਰਤ ਨਾਲ ਸੰਬੰਧ ਸਿਰਫ ਬਦਨਾਮੀ ਤੇ ਦੁੱਖ ਦਿੰਦੇ ਨੇ, ਹੋਰ ਕੁਝ ਨਹੀਂ। ਮੈਂ ਛੇਤੀ ਕੋਈ ਚੰਗੀ ਕੁੜੀ ਵੇਖ ਕੇ ਤੇਰਾ ਵਿਆਹ ਕਰ ਦੂੰ। ਪਰ ਗੁਰਪ੍ਰੀਤ ਸਿੰਘ ਇਕੱਤੀ ਦਾ ਹੋ ਚੁੱਕਾ ਹੁੰਦਾ ਹੈ, ਅਜੇ ਤੱਕ ਉਸ ਦਾ ਵਿਆਹ ਨਹੀਂ ਹੋਇਆ ਹੁੰਦਾ। ਇਸੇ ਕਰਕੇ ਸ਼ਾਇਦ ਉਹਨੂੰ ਮਮਤਾ ਦੇ ਇਲਾਵਾ ਕੋਈ ਦਿਸਦੀ ਨਹੀਂ ਤੇ ਮਾਂ ਦੀਆਂ ਗੱਲਾਂ ਨੂੰ ਵੀ ਉਹ ਇਗਨੋਰ ਕਰ ਦਿੰਦਾ ਹੈ। ਹਾਲਾਂਕਿ ਗੁਰਪ੍ਰੀਤ ਦੇ ਵਿਆਹ ਲਈ ਕੁੜੀ ਕਈ ਸਾਲਾਂ ਤੋਂ ਲੱਭੀ ਜਾ ਰਹੀ ਹੁੰਦੀ ਹੈ, ਪਰ ਗੱਲ ਕਿਤੇ ਬਣਦੀ ਨਹੀਂ। ਮਾਂ ਨੂੰ ਟੈਨਸ਼ਨ ਆ ਵੀ ਹੁੰਦੀ ਹੈ ਕਿ ਅੱਜ ਵੱਡਾ ਮੁੰਡਾ ਵਿਗੜਿਆ, ਕੱਲ ਨੂੰ ਹੋ ਸਕਦਾ ਹੈ ਕਿ ਛੋਟਾ ਵੀ ਇਦਾਂ ਹੀ ਵਿਗੜ ਜੂ। ਦਲਜੀਤ ਸਿੰਘ ਮਥਾਰੂ ਦਾ ਪਰਿਵਾਰ Lucknow ਵਿੱਚ ਕਿਰਾਏ ਦੇ ਘਰ ਵਿੱਚ ਰਹਿੰਦਾ ਹੁੰਦਾ ਹੈ। ਬੰਗਲਾ ਬਾਜ਼ਾਰ ਯਾਦਵ ਮਾਰਕੀਟ 'ਚ ਗੁਰਪ੍ਰੀਤ ਦੀ ਸਾਈਕਲਸ ਦੀ ਦੁਕਾਨ ਹੁੰਦੀ ਆ, ਮਥਾਰੂ ਸਾਈਕਲਸ ਦੇ ਨਾਂ ਤੋਂ। ਪਿਤਾ ਦਲਜੀਤ ਮਥਾਰੂ ਦਾ ਇੱਕ ਮਕਾਨ Lucknow ਵਿੱਚ ਹੀ ਸ਼ਾਰਦਾ ਨਗਰ ਵਿੱਚ ਹੁੰਦਾ ਹੈ, ਪਰ ਉਸ ਮਕਾਨ ਤੇ ਡਿਸਪਿਊਟ ਹੁੰਦਾ ਹੈ। ਦਲਜੀਤ ਸਿੰਘ ਕਹਿੰਦੇ ਸਨ ਕਿ ਇਹ ਮਕਾਨ ਮੇਰਾ ਹੈ ਤੇ ਉਹਨਾਂ ਦਾ ਭਰਾ ਇਸ ਨੂੰ ਆਪਣਾ ਦੱਸਦਾ ਹੁੰਦਾ ਹੈ, ਸੋ ਇਸ ਦਾ ਰੌਲਾ ਹੀ ਹੁੰਦਾ ਹੈ। ਇਸੇ ਕਰਕੇ ਤਾਂ ਦੋਵੇਂ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ ਹੁੰਦਾ। ਇਹਨਾਂ ਨੇ ਕਈ ਰਿਸ਼ਤੇ ਵੇਖੇ ਹੁੰਦੇ ਨੇ, ਪਰ ਬਾਅਦ ਚ ਗੱਲ ਇੱਥੇ ਆ ਜਾਂਦੀ ਆ ਕਿ ਕੁੜੀ ਵਾਲੇ ਕਹਿੰਦੇ ਨੇ ਕਿ ਅਸੀਂ ਆਪਣੀ ਧੀ ਕਿਰਾਏ ਦੇ ਘਰ ਵਿੱਚ ਨਹੀਂ ਤੋਰਨੀ, ਆਪਣਾ ਘਰ ਹੋਣਾ ਜ਼ਰੂਰੀ ਹੈ। ਸੋ ਇਸੇ ਕਰਕੇ ਗੁਰਪ੍ਰੀਤ ਦੇ ਵਿਆਹ 'ਚ ਲਗਾਤਾਰ ਅੜਚਨ ਆ ਰਹੀ ਹੁੰਦੀ ਹੈ। ਇਸ ਦਰਮਿਆਨ ਕਿਸੇ ਬਿਮਾਰੀ ਕਰਕੇ ਦਲਜੀਤ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ ਤੇ ਪਿਤਾ ਦੀ ਮੌਤ ਦੇ ਬਾਅਦ ਦੋਵੇਂ ਭਰਾ ਵਿੱਕੀ ਤੇ ਲਵਲੀ ਸਾਈਕਲ ਸਟੋਰ ਸਾਂਭ ਲੈਂਦੇ ਨੇ। ਹੁਣ ਇਹ ਹੋਰ ਕੋਸ਼ਿਸ਼ ਕਰਦੇ ਨੇ ਤੇ ਉਹ ਡਿਸਪਿਊਟਡ ਮਕਾਨ ਆਪਣੇ ਕਬਜ਼ੇ 'ਚ ਕਰ ਲੈਂਦੇ ਨੇ। ਫਿਰ ਇਹ ਉੱਥੇ ਹੀ ਰਹਿਣਾ ਵੀ ਸ਼ੁਰੂ ਕਰ ਦਿੰਦੇ ਨੇ। ਮਾਂ ਨੂੰ ਲੱਗਦਾ ਹੈ ਕਿ ਹੁਣ ਰਿਸ਼ਤਿਆਂ ਦੀ ਕੋਈ ਕਮੀ ਨਹੀਂ ਹੋਏਗੀ, ਪਰ ਜਿਨ੍ਹਾਂ ਨੇ ਕੁੜੀ ਦੇਣੀ ਹੈ ਉਹਨਾਂ ਨੇ ਪੂਰੀ ਪੜਚੋਲ ਵੀ ਕਰਨੀ ਹੈ। ਹੁਣ ਕੁੜੀ ਵਾਲੇ ਆਉਂਦੇ ਤਾਂ ਕਹਿੰਦੇ ਕਿ ਸਾਨੂੰ ਪਤਾ ਲੱਗਿਆ ਹੈ ਕਿ ਤੁਸੀਂ ਇੱਥੇ ਰਹਿ ਤਾਂ ਰਹੇ ਹੋ, ਪਰ ਅਜੇ ਡਿਸਪਿਊਟ ਥੰਮਿਆ ਨਹੀਂ ਹੈ, ਲੀਗਲੀ ਅਜੇ ਇਹ ਤੁਹਾਡਾ ਘਰ ਨਹੀਂ ਹੈ। ਜਦੋਂ ਤੱਕ ਤੁਸੀਂ ਪੱਕੇ ਪੈਰ ਨਹੀਂ ਹੁੰਦੇ, ਅਸੀਂ ਆਪਣੀ ਧੀ ਤੁਹਾਨੂੰ ਨਹੀਂ ਦੇ ਸਕਦੇ।
ਹੁਣ ਰਾਜ ਕੌਰ ਇਸੇ ਨੂੰ ਰੱਬ ਦਾ ਭਾਣਾ ਮੰਨ ਲੈਂਦੀ ਹੈ। ਉਹ ਸੋਚਦੀ ਹੈ ਕਿ ਜੇ ਵਾਹਿਗੁਰੂ ਨੇ ਮੇਰੇ ਪੁੱਤਾਂ ਦੇ ਹੱਥਾਂ 'ਚ ਵਿਆਹ ਦੀ ਲਕੀਰ ਪਾਈ ਹੋਊਗੀ ਤਾਂ ਰਿਸ਼ਤੇ ਆਪੇ ਆਉਣਗੇ, ਹੋਰ ਦੌੜਨ ਨਾਲ ਕੁਝ ਨਹੀਂ ਹੋਣਾ। Gurpreet Singh ਵੀ ਕਿਸੇ ਤਰ੍ਹਾਂ ਖੁਦ ਨੂੰ ਸਮਝਾ ਤਾਂ ਲੈਂਦਾ ਹੈ, ਪਰ ਉਹ ਉਦਾਸ ਜਿਹਾ ਰਹਿਣਾ ਸ਼ੁਰੂ ਕਰ ਦਿੰਦਾ ਹੈ। ਉਹ ਉਮਰ ਦੇ ਉਸ ਪੜਾਅ ਤੇ ਹੁੰਦਾ ਹੈ ਜਿੱਥੇ ਹਰ ਤਰ੍ਹਾਂ ਨਾਲ ਪਾਰਟਨਰ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਦਰਮਿਆਨ Gurpreet Singh ਦੀ ਮੁਲਾਕਾਤ ਤੀਹ ਸਾਲਾ ਅਮਿਤ ਨਾਲ ਹੁੰਦੀ ਹੈ। ਉਸ ਦਾ ਵੀ Lucknow ਵਿੱਚ ਹੀ ਸਾਈਕਲਸ ਤੇ ਉਸ ਦੇ ਟਾਇਰਸ ਦਾ ਕੰਮ ਹੁੰਦਾ ਹੈ ਤੇ ਇਹਨਾਂ ਦੋਵਾਂ ਦੀ ਦੋਸਤੀ ਗਹਿਰਾਉਂਦੀ ਜਾਂਦੀ ਹੈ। ਇੱਕ ਦੂਜੇ ਦੇ ਘਰ ਹੁਣ ਆਮ ਆਉਣ ਜਾਣ ਲੱਗਦੇ ਨੇ। ਅਮਿਤ ਦੇ ਪਰਿਵਾਰ 'ਚ ਉਸ ਦੀ ਖੂਬਸੂਰਤ ਪਤਨੀ ਮਮਤਾ ਤੇ ਛੇ ਸਾਲ ਦਾ ਪੁੱਤ ਰਹਿੰਦੇ ਹੁੰਦੇ ਨੇ। ਅਮਿਤ ਦੀ ਪਤਨੀ ਮਮਤਾ ਨਾਲ ਵੀ Gurpreet Singh ਦੀ ਖੂਬ ਬਣਨ ਲੱਗਦੀ ਹੈ। ਹੁਣ ਗੁਰਪ੍ਰੀਤ ਉਰਫ ਵਿੱਕੀ ਜ਼ਿਆਦਾ ਦੇਰ ਮਮਤਾ ਦੇ ਘਰ ਵਿੱਚ ਹੀ ਰਹਿੰਦਾ ਹੈ। ਆਪਸ 'ਚ ਲੋਕ ਗੱਲਾਂ ਵੀ ਕਰਨ ਲੱਗਦੇ ਨੇ ਕਿ ਗੁਰਪ੍ਰੀਤ ਤੇ ਮਮਤਾ 'ਚ ਕੁਝ ਚੱਲ ਰਿਹਾ ਹੈ। ਹੋਰ ਵੀ ਦਿਨ ਗੁਜ਼ਰਦੇ ਨੇ ਤਾਂ ਗੱਲਾਂ ਇੱਥੋਂ ਤੱਕ ਹੋਣ ਲੱਗਦੀਆਂ ਨੇ ਕਿ ਦੋਵਾਂ 'ਚ ਨਾਜਾਇਜ਼ ਸੰਬੰਧ ਨੇ। ਇਹ ਗੱਲ ਜਦੋਂ ਮਾਂ ਰਾਜ ਕੌਰ ਦੇ ਕੰਨਾਂ ਤੱਕ ਪਹੁੰਚਦੀ ਹੈ ਤਾਂ ਉਹ ਗੁਰਪ੍ਰੀਤ ਨੂੰ ਸਮਝਾਉਂਦੇ ਨੇ ਕਿ ਪੁੱਤ, ਏਦਾਂ ਕਿਸੇ ਪਰਾਏ ਦੇ ਘਰ ਬੈਠੇ ਰਹਿਣਾ ਸਹੀ ਨਹੀਂ ਹੁੰਦਾ, ਲੋਕ ਗੰਦੀਆਂ ਗੰਦੀਆਂ ਗੱਲਾਂ ਕਰਦੇ ਨੇ, ਤੇਰਾ ਤਾਂ ਕੁਝ ਨਹੀਂ ਜਾਣਾ ਪਰ ਉਹ ਮਮਤਾ ਦੀ ਲਾਈਫ ਖਰਾਬ ਹੋ ਜੂ, ਉਸਦੇ ਪਤੀ ਨੂੰ ਪਤਾ ਲੱਗ ਗਿਆ ਤਾਂ ਮਮਤਾ ਦਾ ਰਿਸ਼ਤਾ ਨਹੀਂ ਬਚੂ, ਸੋ ਤੂੰ ਉੱਥੇ ਜਾਣਾ ਬੰਦ ਕਰ ਦੇ। Gurpreet Singh ਨੇ ਮਾਂ ਦੀਆਂ ਗੱਲਾਂ ਸੁਣੀਆਂ ਜ਼ਰੂਰ ਪਰ ਮੰਨੀਆਂ ਨਹੀਂ। ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਦੀ ਸ਼ਾਮ ਉਸਨੇ ਆਪਣੇ ਐਕਟਿਵਾ ਸਕੂਟੀ ਕੱਢੀ ਤੇ ਜ਼ਰੂਰੀ ਕੰਮ ਹੋਣ ਦੀ ਗੱਲ ਕਹਿ ਕੇ ਘਰੋਂ ਨਿਕਲ ਗਿਆ ਤੇ ਉਸੇ ਰਾਤ ਗਿਆਰਾਂ ਵੱਜ ਗਏ ਪਰ ਗੁਰਪ੍ਰੀਤ ਘਰ ਨਹੀਂ ਆਇਆ। ਤੇ ਫਿਰ ਜੋ ਮੈਂ ਤੁਹਾਨੂੰ ਦੱਸਿਆ ਸੀ ਸ਼ੁਰੂ 'ਚ ਕਿ ਮਾਂ ਰਾਜ ਕੌਰ ਨਿੱਕੇ ਮੁੰਡੇ ਦੇ ਕਮਰੇ 'ਚ ਜਾਂਦੀ ਹੈ ਤੇ ਆਪਣੀ ਚਿੰਤਾ ਜ਼ਾਹਰ ਕਰਦੀ ਹੈ। ਅੱਗੋਂ ਲਵਲੀ ਕਹਿੰਦਾ ਹੈ ਕਿ ਅਮਿਤ ਦੇ ਘਰ ਹੋਏਗਾ, ਹੋਰ ਕਿੱਥੇ ਜਾਣਾ, ਆਪੇ ਆ ਜਾਊਗਾ, ਤੁਸੀਂ ਟੈਨਸ਼ਨ ਨਾ ਲਓ। ਮਾਂ ਇਹ ਸੁਣ ਕੇ ਆਪਣੇ ਕਮਰੇ 'ਚ ਜਾ ਕੇ ਲੇਟ ਤਾਂ ਜਾਂਦੀ ਆ ਪਰ ਸ਼ਾਂਤੀ ਕਿੱਥੇ ਆਉਂਦੀ ਹੈ। ਉਸ ਪੂਰੀ ਰਾਤ ਰਾਜ ਕੌਰ ਨੇ ਅੱਖਾਂ ਖੁੱਲੀਆਂ 'ਚ ਹੀ ਬਿਤਾਈ। ਸਵੇਰ ਤੱਕ ਵੀ ਜਦੋਂ Gurpreet Singh ਘਰ ਨਹੀਂ ਆਉਂਦਾ ਤਾਂ ਮਾਂ ਦੀ ਚਿੰਤਾ ਵੱਧ ਜਾਂਦੀ ਹੈ। ਉਹ ਆਪਣੇ ਛੋਟੇ ਪੁੱਤ ਲਵਲੀ ਤੋਂ ਗੁਰਪ੍ਰੀਤ ਦੇ ਦੋਸਤ ਅਮਿਤ ਦਾ ਨੰਬਰ ਲੈ ਕੇ ਅਮਿਤ ਨੂੰ ਫੋਨ ਲਾਉਂਦੀ ਹੈ। ਉਹ ਕਹਿੰਦੀ ਹੈ ਕਿ ਅਮਿਤ ਬੇਟਾ, ਕੱਲ ਰਾਤ ਤੋਂ ਵਿੱਕੀ ਘਰ ਨਹੀਂ ਆਇਆ, ਤੈਨੂੰ ਪਤਾ ਹੈ ਕਿ ਉਹ ਕਿੱਥੇ ਹੈ? ਅੱਗੋਂ ਅਮਿਤ ਕਹਿੰਦਾ ਹੈ ਕਿ ਨਹੀਂ ਆਂਟੀ, ਮੈਨੂੰ ਕੋਈ ਆਈਡੀਆ ਨਹੀਂ ਹੈ। ਹਾਂ, ਉਹ ਰਾਤ ਨੌ ਸਾਢੇ ਨੌ ਵਜੇ ਘਰੇ ਆਇਆ ਸੀ, ਮੂਡ ਉਸਦਾ ਕਾਫੀ ਖਰਾਬ ਸੀ, ਮੇਰੇ ਨਾਲ ਵੀ ਬਹਿਸ ਹੋਈ, ਗੁੱਸੇ 'ਚ ਉਹਨੇ ਆਪਣਾ ਫੋਨ ਭੰਨ ਦਿੱਤਾ, ਫਿਰ ਉਹ ਚਲਾ ਗਿਆ। ਕਿੱਥੇ ਗਿਆ, ਘਰ ਪਹੁੰਚਿਆ ਕਿ ਨਹੀਂ, ਇਹ ਮੈਂ ਨਹੀਂ ਜਾਣਦਾ। ਮਾਂ ਫੇਰ ਕਹਿੰਦੀ ਹੈ ਕਿ ਤੂੰ ਹੀ ਉਹਦਾ ਪੱਕਾ ਦੋਸਤ ਹੈ, ਤੈਨੂੰ ਨਹੀਂ ਪਤਾ ਹੋਊ ਤਾਂ ਕਿਹਨੂੰ ਪਤਾ ਹੋਊ। ਅਮਿਤ ਕਹਿੰਦਾ ਹੈ ਕਿ ਨਹੀਂ ਜੀ, ਮੈਨੂੰ ਬਿਲਕੁਲ ਨਹੀਂ ਪਤਾ, ਪਰ ਮੈਂ ਪਤਾ ਕਰਨ ਦੀ ਟਰਾਈ ਜ਼ਰੂਰ ਕਰਦਾ। ਅੱਗੋਂ ਮਾਂ ਕਹਿੰਦੀ ਹੈ ਕਿ ਪਲੀਜ਼ ਬੇਟਾ, ਮੇਰਾ ਵਿੱਕੀ ਲੱਭ ਦੇ, ਮੈਂ ਬੜੀ ਪਰੇਸ਼ਾਨ ਆ। ਅੱਗੋਂ ਅਮਿਤ ਵੀ ਹਾਮੀ ਭਰਦਾ ਹੈ, ਪਰ ਨਾਲ ਹੀ ਉਹ ਇੱਕ ਗੱਲ ਹੋਰ ਕਹਿੰਦਾ ਹੈ ਕਿ ਵਿੱਕੀ ਏਦਾਂ ਗਾਇਬ ਹੋਣ ਵਾਲਿਆਂ ਚੋਂ ਤਾਂ ਬਿਲਕੁਲ ਨਹੀਂ ਹੈ, ਮੈਨੂੰ ਲੱਗਦਾ ਹੈ ਕਿ ਉਹ ਕਿਸੇ ਪ੍ਰੋਬਲਮ ਵਿੱਚ ਆ ਆਂਟੀ, ਤੁਸੀਂ ਆਸ਼ੀਆਨਾ ਥਾਣੇ 'ਚ ਮਿਸਿੰਗ ਰਿਪੋਰਟ ਫਾਈਲ ਕਰ ਦਿਓ।
ਹੁਣ ਮਾਂ ਰਾਜ ਕੌਰ ਦੇ ਇਹ ਗੱਲ ਸਮਝ ਤਾਂ ਆ ਜਾਂਦੀ ਹੈ, ਪਰ ਉਹ ਪੁਲਿਸ ਸਟੇਸ਼ਨ ਨਹੀਂ ਜਾਂਦੀ। ਸ਼ਾਇਦ ਉਹ ਅਜੇ ਪੁਲਿਸ ਨੂੰ ਇਨਵੋਲਵ ਨਹੀਂ ਕਰਨਾ ਚਾਹੁੰਦੀ ਹੁੰਦੀ। ਉਹਨੂੰ ਲੱਗ ਰਿਹਾ ਹੁੰਦਾ ਕਿ ਮੁੰਡਾ ਆ ਹੀ ਜਾਏਗਾ। ਇੰਨੀ ਦੇਰ 'ਚ ਉਹ ਆਪ ਆਪਣੇ ਮੁੰਡੇ ਨਾਲ ਜਗ੍ਹਾ ਜਗ੍ਹਾ ਜਾਂਦੀ ਤੇ ਗੁਰਪ੍ਰੀਤ ਨੂੰ ਲੱਭ ਰਹੀ ਹੁੰਦੀ ਹੈ, ਪਰ ਕੁਝ ਵੀ ਪਤਾ ਨਹੀਂ ਲੱਗਦਾ। ਉਧਰ ਅਮਿਤ ਵੀ ਕਹਿੰਦਾ ਹੈ ਕਿ ਉਸਨੇ ਸਾਰੇ ਸੰਭਾਵਿਤ ਦੋਸਤਾਂ ਜਾਂ ਜਾਣ ਪਛਾਣ ਵਾਲਿਆਂ ਨੂੰ ਵਿੱਕੀ ਬਾਰੇ ਪੁੱਛਿਆ, ਪਰ ਕਿਤੋਂ ਵੀ ਕੁਝ ਪਤਾ ਨਹੀਂ ਲੱਗ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ। ਫਿਰ ਹਾਰ ਕੇ ਮਾਂ ਰਾਜ ਕੌਰ ਦੋ ਮਈ ਦੋ ਹਜ਼ਾਰ ਸੋਲਾਂ ਨੂੰ ਆਪਣੇ ਮੁੰਡੇ ਦੇ ਅਗਵਾ ਹੋਣ ਦੀ ਰਿਪੋਰਟ ਦਰਜ ਕਰਾਉਂਦੀ ਹੈ। ਐਸਐਚਓ ਸੰਤੋਸ਼ ਤਿਵਾਰੀ ਇਸ ਕੇਸ ਦੀ ਜਾਂਚ ਦਾ ਜ਼ਿੰਮਾ ਐਸਆਈ ਸ਼ੇਰ ਬਹਾਦਰ ਮੌਰਿਆ ਨੂੰ ਸੌਂਪ ਦਿੰਦੇ ਨੇ। ਮੌਰਿਆ ਗੁਰਪ੍ਰੀਤ ਸਿੰਘ ਤੇ ਉਸ ਦੀ ਐਕਟਿਵਾ ਦੋਵਾਂ ਦੀ ਭਾਲ ਸ਼ੁਰੂ ਕਰਦੇ ਨੇ। ਇਸੇ 'ਚ ਉਹ ਪੁਲਿਸ ਕੰਟਰੋਲ ਰੂਮ ਦੀ ਮਦਦ ਲੈਂਦੇ ਨੇ। ਕੰਟਰੋਲ ਰੂਮ ਦੇ ਜ਼ਰੀਏ ਗੁਰਪ੍ਰੀਤ ਸਿੰਘ ਦਾ ਹੁਲੀਆ ਤੇ ਐਕਟਿਵਾ ਨੰਬਰ ਬਾਕੀ ਥਾਣਿਆਂ ਵਿੱਚ ਵੀ ਫਲੈਸ਼ ਕਰ ਦਿੱਤਾ ਜਾਂਦਾ ਹੈ। ਤਿੰਨ ਮਈ ਦੋ ਹਜ਼ਾਰ ਸੋਲਾਂ ਨੂੰ ਪੁਲਿਸ ਨੂੰ ਰਾਮ ਮਨੋਹਰ ਲੋਹੀਆ ਯੂਨੀਵਰਸਿਟੀ ਦੇ ਕੋਲ ਗੁਰਪ੍ਰੀਤ ਦੀ ਐਕਟਿਵਾ ਲਵਾਰਿਸ ਪਈ ਮਿਲਦੀ ਹੈ। ਐਕਟਿਵਾ ਦਾ ਇਦਾਂ ਮਿਲਣਾ ਸ਼ੱਕ ਪੈਦਾ ਕਰ ਰਿਹਾ ਹੁੰਦਾ ਹੈ ਕਿ ਗੁਰਪ੍ਰੀਤ ਦੇ ਨਾਲ ਕੁਝ ਗਲਤ ਹੋਇਆ। ਹਾਲਾਂਕਿ ਇਹ ਸ਼ੋਰਿਟੀ ਨਹੀਂ ਹੁੰਦੀ, ਪਰ ਫਿਰ ਵੀ ਜਦੋਂ ਅਮਿਤ ਨੂੰ ਗੁਰਪ੍ਰੀਤ ਦਾ ਐਕਟਿਵਾ ਮਿਲਣ ਦੀ ਗੱਲ ਪਤਾ ਲੱਗਦੀ ਹੈ ਤਾਂ ਉਹ ਗੁਰਪ੍ਰੀਤ ਦੇ ਘਰ ਜਾਂਦਾ ਹੈ ਅਤੇ ਉੱਥੇ ਜਾ ਕੇ ਕਹਿੰਦਾ ਹੈ ਕਿ ਪੁਲਿਸ ਨੂੰ ਠੀਕ ਲੱਗ ਰਿਹਾ ਹੈ ਕਿ ਗੁਰਪ੍ਰੀਤ ਦੇ ਨਾਲ ਕੋਈ ਅਣਹੋਣੀ ਹੋਈ ਹੋ ਸਕਦੀ ਹੈ। ਉਹ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਹੈ ਕਿ ਰੱਬ ਕਰੇ ਮੇਰੀ ਗੱਲ ਝੂਠੀ ਹੋਵੇ, ਪਰ ਮੈਨੂੰ ਲੱਗਦਾ ਹੈ ਕਿ ਜਿਹੜੇ ਚਾਚੇ ਨਾਲ ਤੁਹਾਡਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਹੈ, ਇਹ ਉਸੇ ਦਾ ਕੰਮ ਹੈ। ਹੋ ਸਕਦਾ ਹੈ ਕਿ ਉਹਨਾਂ ਨੇ ਸਾਡੇ ਗੁਰਪ੍ਰੀਤ ਨੂੰ ਮਾਰ ਕੇ ਲਾਸ਼ ਖੁਰਦ-ਬੁਰਦ ਕਰ ਦਿੱਤੀ ਹੋਵੇ ਤੇ ਉੱਥੇ ਹੀ ਫਿਰ ਐਕਟਿਵਾ ਖੜੀ ਕਰ ਦਿੱਤੀ ਹੋਣੀ। ਤੁਸੀਂ ਇਹ ਗੱਲ ਪੁਲਿਸ ਨੂੰ ਜ਼ਰੂਰ ਦੱਸੋ। ਪਰ ਰਾਜ ਕੌਰ ਅਮਿਤ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਹੁੰਦੀ। ਉਹ ਜਾਣਦੀ ਹੁੰਦੀ ਹੈ ਆਪਣੇ ਦਿਓਰ ਦਾ ਸੁਭਾਅ ਕਿ ਉਹ ਪ੍ਰਾਪਰਟੀ ਖਾਤਰ ਆਪਣੇ ਭਤੀਜੇ ਨੂੰ ਕੁਝ ਨਹੀਂ ਕਹਿ ਸਕਦਾ ਤੇ ਨਾਲੇ ਪ੍ਰਾਪਰਟੀ ਦੀ ਮੇਨ ਦਾਅਵੇਦਾਰ ਤਾਂ ਉਹੀ ਹੁੰਦੀ ਹੈ, ਤੇ ਫਿਰ ਨਿੱਕਾ ਪੁੱਤ ਲਵਲੀ, ਗੁਰਪ੍ਰੀਤ ਨੂੰ ਮਾਰ ਕੇ ਉਹਨੂੰ ਕੋਈ ਫਾਇਦਾ ਨਹੀਂ ਮਿਲਣਾ ਹੁੰਦਾ। ਖੈਰ, ਪੁਲਿਸ ਦੇ ਨਾਲ ਨਾਲ ਰਾਜ ਕੌਰ, ਲਵਲੀ ਤੇ ਅਮਿਤ ਤਿੰਨੋਂ ਗੁਰਪ੍ਰੀਤ ਦੀ ਤਲਾਸ਼ ਕਰ ਰਹੇ ਹੁੰਦੇ ਨੇ, ਪਰ ਕੁਝ ਵੀ ਪਤਾ ਨਹੀਂ ਲੱਗ ਰਿਹਾ ਹੁੰਦਾ। ਦਿਨ ਤੇਜ਼ੀ ਨਾਲ ਗੁਜ਼ਰ ਰਹੇ ਹੁੰਦੇ ਨੇ। ਤੇਰਾਂ ਮਈ ਦੋ ਹਜ਼ਾਰ ਸੋਲਾਂ ਨੂੰ ਥਾਣਾ ਆਸ਼ੀਆਨਾ 'ਚ ਕੋਈ ਫੋਨ ਕਰਕੇ ਸੂਚਨਾ ਦਿੰਦਾ ਹੈ ਕਿ ਔਰੰਗਾਬਾਦ ਪਿੰਡ ਦੇ ਬਾਹਰ ਨਾਲੇ 'ਚ ਇੱਕ ਮੂੰਹ ਬੰਦ ਬੋਰਾ ਪਿਆ, ਜਿਸ 'ਚ ਬਹੁਤ ਗੰਦੀ ਬੂ ਆ ਰਹੀ ਹੈ। ਇਨਫੋਰਮੇਸ਼ਨ ਮਿਲਦਿਆਂ ਹੀ ਐਸਐਚਓ ਸੰਤੋਸ਼ ਕੁਮਾਰ ਤਿਵਾਰੀ ਟੀਮ ਨਾਲ ਉੱਥੇ ਪਹੁੰਚ ਜਾਂਦੇ ਨੇ। ਵਾਕਈ ਉਸ ਬੋਰੇ 'ਚੋਂ, ਪਲਾਸਟਿਕ ਦੇ ਬੋਰੇ 'ਚੋਂ ਬਹੁਤ ਸਮੈਲ ਆ ਰਹੀ ਹੁੰਦੀ ਹੈ। ਬੋਰਾ ਖੋਲਿਆ ਜਾਂਦਾ ਹੈ ਤਾਂ ਉਸ ਵਿੱਚੋਂ ਇੱਕ ਲਾਸ਼ ਹੁੰਦੀ ਹੈ ਤੇ ਲਾਸ਼ ਨੇ ਉਸੇ ਤਰ੍ਹਾਂ ਦੇ ਕੱਪੜੇ ਪਾਏ ਹੁੰਦੇ ਨੇ ਜੋ ਗੁਰਪ੍ਰੀਤ ਦੀ ਮਾਂ ਨੇ ਉਸ ਦਾ ਹੁਲੀਆ ਦੱਸਿਆ ਹੁੰਦਾ ਹੈ। ਉਮਰ ਤੇ ਕੱਦ ਕਾਠੀ ਵੀ ਗੁਰਪ੍ਰੀਤ ਨਾਲ ਮੇਲ ਖਾਂਦੀ ਹੁੰਦੀ ਹੈ। ਮਾਂ ਰਾਜ ਕੌਰ ਤੇ ਲਵਲੀ ਨੂੰ ਪਿੰਡ ਔਰੰਗਾਬਾਦ ਸ਼ਨਾਖਤ ਦੇ ਲਈ ਬੁਲਾਇਆ ਜਾਂਦਾ ਹੈ ਤੇ ਸ਼ਨਾਖਤ ਹੋ ਵੀ ਜਾਂਦੀ ਹੈ। ਇਹ ਲਾਸ਼ ਗੁਰਪ੍ਰੀਤ ਸਿੰਘ ਉਰਫ ਵਿੱਕੀ ਦੀ ਹੀ ਹੁੰਦੀ ਹੈ।
ਮਾਂ ਦਾ ਸੰਸਾਰ ਉਜੜ ਜਾਂਦਾ ਹੈ, ਭਰਾ ਵੀ ਬਹੁਤ ਰੋਂਦਾ ਹੈ। ਮਾਂ ਆਪਣੇ ਮੁੰਡੇ ਦੀ ਇਸ ਹਾਲਤ ਦਾ ਇਲਜ਼ਾਮ ਗੁਰਪ੍ਰੀਤ ਦੇ ਦੋਸਤ ਅਮਿਤ ਤੇ ਉਸ ਦੀ ਵਾਈਫ ਮਮਤਾ ਤੇ ਲਾਉਂਦੀ ਹੈ। ਉਹ ਆਪਣਾ ਸ਼ੱਕ ਜ਼ਾਹਰ ਕਰਦੀ ਹੈ ਕਿ ਹੋਵੇ ਨਾ ਹੋਵੇ ਇਹ ਦੋਵੇਂ ਹੀ ਮੇਰੇ ਮੁੰਡੇ ਦੀ ਇਸ ਹਾਲਤ ਦੇ ਪਿੱਛੇ ਨੇ। ਪੁਲਿਸ ਮੌਕੇ ਦਾ ਮੁਆਇਨਾ ਕਰਕੇ ਬਾਡੀ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਤੇ ਫਿਰ ਅਮਿਤ ਤੇ ਮਮਤਾ ਨੂੰ ਪੁੱਛਤਾਛ ਲਈ ਹਿਰਾਸਤ 'ਚ ਲਿੱਤਾ ਜਾਂਦਾ ਹੈ। ਪਹਿਲਾਂ ਤਾਂ ਉਹੀ ਆਨਾਕਾਨੀ, ਮਤਲਬ ਡਿਨਾਇਲ ਚੱਲਦੀ ਰਹਿੰਦੀ ਹੈ, ਪਰ ਫਿਰ ਪੁਲਿਸ ਆਪਣੇ ਰੰਗ 'ਚ ਆ ਜਾਏ ਤਾਂ ਸਭ ਬੋਲਦੇ ਨੇ। ਅਮਿਤ ਤੇ ਮਮਤਾ ਵੀ ਬੋਲੇ। ਦਰਅਸਲ ਗੁਰਪ੍ਰੀਤ ਤੇ ਅਮਿਤ ਦੀ ਵਾਈਫ ਮਮਤਾ ਵਿੱਚ ਬੜਾ ਫਰੈਂਡਲੀ ਰਿਸ਼ਤਾ ਹੁੰਦਾ ਹੈ। ਗੁਰਪ੍ਰੀਤ ਮਮਤਾ ਨੂੰ ਭਾਬੀ ਕਹਿੰਦਾ ਹੁੰਦਾ ਹੈ। ਖੂਬ ਹਾਸਾ ਮਜ਼ਾਕ ਚੱਲਦਾ ਹੁੰਦਾ ਹੈ, ਪਰ ਕੁਝ ਵੀ ਇਹਨਾਂ 'ਚ ਗਲਤ ਨਹੀਂ ਹੁੰਦਾ। ਪਰ ਕਹਾਣੀ ਉਦੋਂ ਬਦਲਦੀ ਹੈ ਜਦੋਂ ਗੁਰਪ੍ਰੀਤ ਦਾ ਇੱਕ ਐਕਸੀਡੈਂਟ ਹੁੰਦਾ ਹੈ। ਹੁੰਦਾ ਇਹ ਹੈ ਕਿ ਗੁਰਪ੍ਰੀਤ ਦੀ ਮੌਤ ਤੋਂ ਇੱਕ ਸਾਲ ਪਹਿਲਾਂ, ਯਾਨੀ ਦੋ ਹਜ਼ਾਰ ਪੰਦਰਾਂ 'ਚ ਇੱਕ ਦਿਨ ਅਮਿਤ ਬੜਾ ਬਿਜ਼ੀ ਹੁੰਦਾ ਹੈ। ਉਸਨੇ ਡੀਲਰ ਤੋਂ ਟਾਇਰ ਚੱਕਣ ਜਾਣਾ ਹੁੰਦਾ ਹੈ, ਪਰ ਉਹ ਜਾ ਨਹੀਂ ਪਾ ਰਿਹਾ ਹੁੰਦਾ। ਦੁਕਾਨ ਤੇ ਰਹਿਣਾ ਵੀ ਜ਼ਰੂਰੀ ਹੁੰਦਾ ਹੈ ਤੇ ਡੀਲਰ ਕੋਲ ਜਾਣਾ ਵੀ। ਗੁਰਪ੍ਰੀਤ ਕਹਿੰਦਾ ਹੈ ਕਿ ਤੂੰ ਫਿਕਰ ਕਿਉਂ ਕਰਦਾ ਹੈ, ਮੈਂ ਚਲੇ ਜਾਣਾ ਡੀਲਰ ਕੋਲ, ਤੂੰ ਦੁਕਾਨ ਸਾਂਭ। ਇਹ ਅਕਸਰ ਦੋਵੇਂ ਦੋਸਤ ਇੱਕ ਦੂਜੇ ਦੀ ਇਦਾਂ ਹੀ ਮਦਦ ਕਰਦੇ ਰਹਿੰਦੇ ਹੁੰਦੇ ਨੇ। ਸੋ ਗੁਰਪ੍ਰੀਤ ਚਲਾ ਜਾਂਦਾ ਹੈ ਡੀਲਰ ਕੋਲ। ਅਮਿਤ ਵੀ ਉਹਨੂੰ ਫੋਨ ਕਰ ਦਿੰਦਾ ਡੀਲਰ ਨੂੰ ਕਿ ਟਾਇਰ ਚਕਵਾ, ਮੈਂ ਪੇਮੈਂਟ ਕਰਦਾ ਦੋ ਚਾਰ ਦਿਨ ਤੱਕ। ਜਦੋਂ ਗੁਰਪ੍ਰੀਤ ਵਾਪਸ ਆ ਰਿਹਾ ਹੁੰਦਾ ਹੈ ਤਾਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ। ਅਮਿਤ ਨੂੰ ਪਤਾ ਲੱਗਦਾ ਹੈ ਤਾਂ ਉਹ ਦੁਕਾਨ ਬੰਦ ਕਰਕੇ ਘਟਨਾ ਵਾਲੀ ਥਾਂ ਤੇ ਪਹੁੰਚ ਜਾਂਦਾ ਹੈ। ਗੁਰਪ੍ਰੀਤ ਨੂੰ ਹਸਪੀਟਲ ਦਾਖਲ ਕਰਾਉਂਦਾ ਹੈ, ਉਸ ਦਾ ਧਿਆਨ ਰੱਖਦਾ ਹੈ, ਉਸ ਦੇ ਹਸਪੀਟਲ ਬਿਲਸ ਦਿੰਦਾ ਹੈ। ਛੇ ਦਿਨ ਗੁਰਪ੍ਰੀਤ ਹਸਪੀਟਲ ਵਿੱਚ ਹੀ ਰਹਿੰਦਾ ਹੈ ਤੇ ਡਾਕਟਰ ਉਸ ਨੂੰ ਅੱਠ ਹਫ਼ਤੇ ਲਈ ਬੈੱਡ ਰੈਸਟ ਦੀ ਸਲਾਹ ਦਿੰਦੇ ਨੇ। ਉਸ ਦਾ ਤੁਰਨਾ ਫਿਰਨਾ ਬਿਲਕੁਲ ਬੰਦ ਕਰ ਦਿੱਤਾ ਜਾਂਦਾ ਹੈ, ਵਰਨਾ ਜ਼ਖਮ ਖੁੱਲਣ ਦਾ ਖਤਰਾ ਹੁੰਦਾ ਹੈ ਤੇ ਲੱਤ ਵੀ ਬੇਕਾਰ ਹੋ ਸਕਦੀ ਹੈ, ਅਜਿਹਾ ਦੱਸਿਆ ਜਾਂਦਾ ਹੈ। ਸੋ ਅਮਿਤ ਮਾਂ ਰਾਜਕੌਰ ਨੂੰ ਕਹਿੰਦਾ ਹੈ ਕਿ ਲਵਲੀ ਕੰਮ ਤੇ ਚਲਾ ਜਾਂਦਾ ਹੈ, ਤੁਸੀਂ ਬਜ਼ੁਰਗ ਹੋ, ਜਵਾਨ ਮੁੰਡੇ ਦੀ ਇੰਨੀ ਸੇਵਾ ਤੁਹਾਡੇ ਤੋਂ ਹੋਣੀ ਨਹੀਂ, ਮੈਂ ਇਸ ਨੂੰ ਆਪਣੇ ਘਰ ਲੈ ਜਾਣਾ। ਮਾਂ ਵੀ ਹਾਮੀ ਭਰ ਦਿੰਦੀ ਹੈ। ਨਾਲੇ ਅਮਿਤ ਦੇ ਮਨ 'ਚ ਵੀ ਸ਼ਾਇਦ ਆਹ ਗੱਲ ਹੁੰਦੀ ਹੈ ਕਿ ਮੇਰੇ ਕੰਮ ਗਿਆ ਸੀ ਤਾਂ ਐਕਸੀਡੈਂਟ ਹੋਇਆ, ਸੋ ਉਹਨੂੰ ਵੀ ਲੱਗਦਾ ਹੈ ਕਿ ਦੋਸਤ ਦੀ ਤਿਮਾਰਦਾਰੀ ਕਰਨਾ ਮੇਰਾ ਹੀ ਫਰਜ਼ ਹੈ। ਹੁਣ ਅਮਿਤ ਗੁਰਪ੍ਰੀਤ ਦੀ ਪੂਰੀ ਸੇਵਾ ਕਰਦਾ ਹੈ। ਲੱਤ ਤੇ ਪਲਾਸਟਰ ਹੁੰਦਾ ਹੈ, ਸੋ ਬਾਥਰੂਮ ਤੱਕ ਜਾਣ ਲੱਗਿਆਂ ਗੁਰਪ੍ਰੀਤ ਨੂੰ ਹੈਲਪ ਲੱਗਦੀ ਹੈ। ਅਮਿਤ ਦੁਕਾਨ ਤੇ ਚਲਾ ਜਾਂਦਾ ਤਾਂ ਮਮਤਾ ਗੁਰਪ੍ਰੀਤ ਦਾ ਸਾਰਾ ਕੰਮ ਕਰਦੀ, ਉਸ ਨੂੰ ਸਪੌਂਜ ਕਰਦੀ, ਉਹ ਖਿਲਾਉਂਦੀ ਪਿਲਾਉਂਦੀ। ਗੁਰਪ੍ਰੀਤ ਕੋਲ ਵੀ ਲੇਟਣ ਤੇ ਟੀਵੀ ਦੇਖਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੁੰਦਾ। ਹੁਣ ਇਹ ਸਭ ਕਰਦਿਆਂ ਦਿਓਰ ਭਾਬੀ ਦਰਮਿਆਨ ਸ਼ਰਾਰਤਾਂ ਵਧਣ ਲੱਗੀਆਂ। ਉਹ ਇਸ ਰਿਸ਼ਤੇ ਦੀ ਮਰਿਆਦਾ ਨੂੰ ਭੁੱਲਣ ਲੱਗਦੇ ਨੇ। ਉਹ ਇੱਕ ਦੂਜੇ ਦੇ ਹੋਰ ਨਜ਼ਦੀਕ ਆਉਣ ਨੂੰ ਤਿਆਰ ਹੋ ਚੁੱਕੇ ਹੁੰਦੇ ਨੇ, ਪਰ ਗੁਰਪ੍ਰੀਤ ਦੀ ਟੁੱਟੀ ਲੱਤ ਕਰਕੇ ਉਹ ਨਹੀਂ ਹੋ ਪਾਉਂਦਾ ਜੋ ਉਹ ਚਾਹੁੰਦੇ ਹੁੰਦੇ ਨੇ। ਸੋ ਜਿਵੇਂ ਹੀ ਗੁਰਪ੍ਰੀਤ ਦੀ ਲੱਤ ਥੋੜੀ ਠੀਕ ਹੁੰਦੀ ਹੈ, ਦੋਵੇਂ ਹਰ ਹੱਦ ਟੱਪ ਜਾਂਦੇ ਨੇ, ਦੋਵਾਂ 'ਚ ਸੰਬੰਧ ਬਣ ਜਾਂਦੇ ਨੇ। ਇੱਕ ਸਾਲ ਤੱਕ ਇਦਾਂ ਹੀ ਇਹਨਾਂ ਦਾ ਫਿਜ਼ੀਕਲ ਰਿਲੇਸ਼ਨ ਚੱਲਦਾ ਰਹਿੰਦਾ ਹੈ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗਦੇ ਨੇ, ਪਰ ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ। Gurpreet Singh ਦਾ ਵਿਆਹ ਨਹੀਂ ਹੋ ਪਾ ਰਿਹਾ ਹੁੰਦਾ, ਸੋ ਮਮਤਾ ਇਸ ਤਰ੍ਹਾਂ ਆਈ ਗੁਰਪ੍ਰੀਤ ਦੀ ਜ਼ਿੰਦਗੀ 'ਚ ਪਹਿਲੀ ਔਰਤ ਹੁੰਦੀ ਹੈ। ਸੋ ਉਹ ਉਸ ਨੂੰ ਪਿਆਰ ਵੀ ਕਰਨ ਲੱਗਦਾ ਹੈ। ਉਹ ਚਾਹੁੰਦਾ ਹੁੰਦਾ ਹੈ ਕਿ ਮਮਤਾ ਆਪਣੇ ਪਤੀ ਅਮਿਤ ਨੂੰ ਹੁਣ ਛੱਡ ਦੇ, ਤੇ ਮੇਰੇ ਨਾਲ ਵਿਆਹ ਕਰ ਲੈ। ਪਰ ਮਮਤਾ ਲਈ ਤਾਂ ਗੁਰਪ੍ਰੀਤ ਨਾਲ ਰਿਲੇਸ਼ਨ ਸਿਰਫ ਮੌਜ ਮਸਤੀ ਲਈ ਹੁੰਦਾ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ। ਸੋ ਗੁਰਪ੍ਰੀਤ ਨੂੰ ਟਾਲਦੀ ਰਹਿੰਦੀ ਹੁੰਦੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਅਮਿਤ ਨੇ ਮਮਤਾ ਨਾਲ ਗੁਰਪ੍ਰੀਤ ਨੂੰ ਇਤਰਾਜ਼ਯੋਗ ਹਾਲਤ 'ਚ ਦੇਖ ਲਿਆ ਹੁੰਦਾ ਹੈ। ਅਮਿਤ ਗੁਰਪ੍ਰੀਤ ਤੇ ਮਮਤਾ ਦੋਵਾਂ ਨੂੰ ਖੂਬ ਖਰੀਆਂ ਖੋਟੀਆਂ ਸੁਣਾਉਂਦਾ ਹੈ। ਉਹ ਗੁਰਪ੍ਰੀਤ ਨਾਲ ਯਾਰੀ ਖਤਮ ਕਰ ਦਿੰਦਾ ਹੈ ਤੇ ਉਹਨੂੰ ਆਪਣੇ ਘਰ ਆਉਣ ਤੋਂ ਮਨਾ ਕਰ ਦਿੰਦਾ ਹੈ, ਪਰ ਗੁਰਪ੍ਰੀਤ ਫੇਰ ਵੀ ਉਸ ਦੇ ਘਰ ਜਾਂਦਾ ਰਹਿੰਦਾ ਹੈ। ਹਾਰ ਕੇ ਅਮਿਤ ਗੁਰਪ੍ਰੀਤ ਦੇ ਛੋਟੇ ਭਰਾ ਲਵਲੀ ਨਾਲ ਗੱਲ ਕਰਦਾ ਹੈ ਤੇ ਲਵਲੀ ਮਾਂ ਨਾਲ। ਪਰਿਵਾਰ Gurpreet Singh ਨੂੰ ਬਹੁਤ ਸਮਝਾਉਂਦਾ ਹੈ, ਪਰ ਉਸ ਦੇ ਸਿਰ ਤੇ ਮਮਤਾ ਦਾ ਫਿਤੂਰ ਇੰਨਾ ਸਵਾਰ ਹੁੰਦਾ ਹੈ ਕਿ ਉਹਨੂੰ ਕੁਝ ਸਮਝ ਨਹੀਂ ਆ ਰਿਹਾ ਹੁੰਦਾ। ਇਸ ਦਰਮਿਆਨ ਹੁਣ ਮਮਤਾ ਵੀ ਗੁਰਪ੍ਰੀਤ ਸਿੰਘ ਤੋਂ ਕੱਟਣਾ ਸ਼ੁਰੂ ਹੋਣ ਲੱਗਦੀ ਹੈ, ਉਸ ਨੂੰ ਇਗਨੋਰ ਕਰਦੀ ਹੈ। ਗੁਰਪ੍ਰੀਤ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਹੁੰਦੀ। ਉਹਨੂੰ ਲੱਗਦਾ ਹੈ ਕਿ ਮਮਤਾ ਸਿਰਫ ਮੇਰੀ ਹੈ ਤੇ ਮੇਰੀ ਹੀ ਰਹਿਣੀ ਚਾਹੀਦੀ ਹੈ। ਅਠਾਈ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਗੁਰਪ੍ਰੀਤ ਮਮਤਾ ਦੇ ਘਰ ਪਹੁੰਚਦਾ ਹੈ। ਉਹ ਮਮਤਾ ਨੂੰ ਧਮਕਾਉਂਦਾ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕੀਤਾ ਤਾਂ ਮੈਂ ਕੁਝ ਵੱਡਾ ਕਾਂਡ ਕਰ ਦਵਾਂਗਾ। ਮਮਤਾ ਇਹ ਗੱਲ ਅਮਿਤ ਨੂੰ ਦੱਸਦੀ ਹੈ ਕਿ ਮੈਂ ਇੱਕ ਵਾਰ ਕੀ ਬਹਿਕ ਗਈ, ਇਹ ਮੈਨੂੰ ਧਮਕੀਆਂ ਦੇਣੋਂ ਹਟਦਾ ਨਹੀਂ, ਮੈਨੂੰ ਤੰਗ ਕਰਨੋਂ ਹਟਦਾ ਨਹੀਂ। ਉਸਨੇ ਅਮਿਤ ਨੂੰ ਕਿਹਾ ਕਿ ਉਸ ਦਾ ਕੁਝ ਕਰੋ, ਵਰਨਾ ਇੱਕ ਦਿਨ ਉਹ ਮੈਨੂੰ ਚੱਕ ਕੇ ਕਿਤੇ ਲੈ ਜਾਊਗਾ। ਅਮਿਤ ਨੇ ਮਮਤਾ ਦੀ ਗੱਲ ਸੁਣ ਕੇ ਗੁਰਪ੍ਰੀਤ ਨੂੰ ਫੋਨ ਕੀਤਾ ਤੇ ਕਿਹਾ ਕਿ ਮੇਰੇ ਪਰਿਵਾਰ ਤੋਂ ਤੂੰ ਦੂਰ ਰਹਿ। ਅੱਗੋਂ ਗੁਰਪ੍ਰੀਤ ਅਮਿਤ ਨੂੰ ਬਹੁਤ ਗਾਲਾਂ ਕੱਢਦਾ ਹੈ, ਉਸ ਨੂੰ ਨਾਮਰਦ ਤੱਕ ਕਹਿ ਦਿੰਦਾ ਹੈ ਤੇ ਹੋਰ ਵੀ ਬੜਾ ਕੁਝ। ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਦੀ ਰਾਤ ਗੁਰਪ੍ਰੀਤ ਸਿੰਘ ਮਮਤਾ ਅਮਿਤ ਦੇ ਘਰ ਆਉਂਦਾ ਹੈ। ਉਸ ਦੇ ਹੱਥ 'ਚ ਇੱਕ ਖਤਰਨਾਕ ਕੈਮੀਕਲ ਦੀ ਬੋਟਲ ਹੁੰਦੀ ਹੈ। ਮਮਤਾ ਤੇ ਅਮਿਤ ਦੋਵੇਂ ਖੜੇ ਹੋ ਜਾਂਦੇ ਆ। ਗੁਰਪ੍ਰੀਤ ਮਮਤਾ ਵੱਲ ਬੋਟਲ ਲਹਿਰਾਉਂਦਾ ਹੈ ਕਿ ਦੱਸ, ਵਿਆਹ ਕਰੇਂਗੀ ਜਾਂ ਇਹ ਕੈਮੀਕਲ ਤੇਰੇ ਤੇ ਪਾ ਦੇਵਾਂ। ਉਧਰ ਗੁਰਪ੍ਰੀਤ ਅਮਿਤ ਨੂੰ ਪੁੱਛਦਾ ਹੈ ਕਿ ਤੈਨੂੰ ਸਾਡੇ ਵਿਆਹ ਤੋਂ ਕੋਈ ਇਤਰਾਜ਼ ਤਾਂ ਨਹੀਂ? ਅੱਗੋਂ ਅਮਿਤ ਕਹਿੰਦਾ ਹੈ ਕਿ ਇਹ ਗੱਲ ਤੂੰ ਮਮਤਾ ਤੋਂ ਪੁੱਛ। ਮਮਤਾ ਅਮਿਤ ਵੱਲ ਵੇਖ ਕੇ ਕਹਿੰਦੀ ਹੈ ਕਿ ਨਹੀਂ, ਮੈਂ ਅਮਿਤ ਨੂੰ ਨਹੀਂ ਛੱਡ ਸਕਦੀ, ਮੈਂ ਕਦੀ ਉਸ ਨੂੰ ਛੱਡਣ ਬਾਰੇ ਸੋਚਿਆ ਤੱਕ ਨਹੀਂ, ਨਾ ਹੀ ਕਦੀ ਗੁਰਪ੍ਰੀਤ ਨਾਲ ਵਿਆਹ ਕਰਨ ਬਾਰੇ ਸੋਚੀ। ਮਮਤਾ ਦਾ ਡਿਨਾਇਲ ਸੁਣ ਕੇ ਗੁਰਪ੍ਰੀਤ ਗੁੱਸੇ 'ਚ ਪਾਗਲ ਜਿਹਾ ਹੋ ਜਾਂਦਾ ਹੈ। ਉਹ ਮਮਤਾ ਤੇ ਅਮਿਤ ਤੇ ਹਮਲਾ ਕਰਨ ਅੱਗੇ ਨੂੰ ਆਉਂਦਾ ਹੈ, ਪਰ ਅਮਿਤ ਕੋਲ ਪਈ ਕੁਲਹਾੜੀ ਨਾਲ ਗੁਰਪ੍ਰੀਤ ਦੇ ਸਿਰ ਤੇ ਵਾਰ ਕਰਦਾ ਹੈ ਤੇ ਇੱਕ ਵਾਰ ਉਹ ਵਾਰ ਕਰਕੇ ਹਟਦਾ ਨਹੀਂ, ਉਦੋਂ ਤੱਕ ਵਾਰ ਕਰਦਾ ਰਹਿੰਦਾ ਹੈ ਜਦ ਤੱਕ ਉਹ ਮਰ ਨਾ ਜਾਏ। ਇਸ ਤੋਂ ਬਾਅਦ ਅਮਿਤ ਗੁਰਪ੍ਰੀਤ ਦੀ ਜੇਬ ਫਰੋਲਦਾ ਹੈ, ਉਸ ਚੋਂ ਮੋਬਾਈਲ ਕੱਢਦਾ ਹੈ ਤੇ ਭੰਨ ਦਿੰਦਾ ਹੈ। ਨਾਲੇ ਉਸ ਪਾਕਟ ਚੋਂ ਬਾਰਾਂ ਹਜ਼ਾਰ ਸੱਤ ਸੌ ਰੁਪਏ ਵੀ ਨਿਕਲਦੇ ਨੇ, ਜੋ ਕਿ ਉਹ ਕੋਲ ਰੱਖ ਲੈਂਦਾ ਹੈ। ਫਿਰ ਲਾਸ਼ ਇੱਕ ਪਲਾਸਟਿਕ ਦੇ ਬੋਰੇ 'ਚ ਭਰਦਾ ਹੈ ਤੇ ਗੁਰਪ੍ਰੀਤ ਦੇ ਐਕਟਿਵਾ ਤੇ ਹੀ ਉਸ ਨੂੰ ਔਰੰਗਾਬਾਦ ਦੇ ਨਾਲੇ 'ਚ ਦੋਵੇਂ ਪਤੀ ਪਤਨੀ ਸੁੱਟ ਆਉਂਦੇ ਨੇ। ਐਕਟਿਵਾ ਉਹ ਯੂਨੀਵਰਸਿਟੀ ਕੋਲ ਖੜਾ ਕਰ ਦਿੰਦੇ ਨੇ। ਸਵੇਰ ਹੋਣ ਤੇ ਮਮਤਾ ਤੇ ਅਮਿਤ ਗੁਰਦੁਆਰਾ ਸਾਹਿਬ ਜਾਂਦੇ ਨੇ ਤੇ ਇੱਕ ਹਜ਼ਾਰ ਆਪਣੇ ਕੋਲ ਰੱਖ ਕੇ ਬਾਕੀ ਗੁਰਪ੍ਰੀਤ ਸਿੰਘ ਦੀ ਜੇਬ ਚੋਂ ਨਿਕਲੇ ਪੈਸੇ ਗੁਰਦੁਆਰਾ ਸਾਹਿਬ ਹੀ ਚੜਾ ਦਿੰਦੇ ਨੇ।
ਪੁਲਿਸ ਹਥੌੜੀ ਤੇ ਮੋਬਾਈਲ ਦੇ ਟੁਕੜੇ ਬਰਾਮਦ ਕਰਨ 'ਚ ਸਮਰੱਥ ਰਹਿੰਦੀ ਹੈ। ਪੁਲਿਸ ਪਹਿਲਾਂ ਤੋਂ ਦਾਇਰ ਮੁਕੱਦਮੇ ਵਿੱਚ ਤਿੰਨ ਸੌ ਦੋ ਤੇ ਹੋਰ ਧਾਰਾਵਾਂ ਸ਼ਾਮਲ ਕਰ ਦਿੰਦੀ ਹੈ। ਚੌਦਾਂ ਮਈ ਦੋ ਹਜ਼ਾਰ ਸੋਲਾਂ ਨੂੰ ਮਮਤਾ ਤੇ ਅਮਿਤ ਪਸਰੀਚਾ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੋਂ ਦੋਵਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਸ ਕੇਸ 'ਚ ਨਾ ਮਰਨ ਵਾਲਾ ਸਹੀ ਲੱਗਦਾ ਹੈ ਤੇ ਨਾ ਮਾਰਨ ਵਾਲਾ। ਕੁਝ ਕੇਸਿਸ 'ਚ ਸਹੀ ਗਲਤ ਤੋਂ ਪਰੇ ਕੁਝ ਹੋਰ ਪਹਿਲੂ ਵੀ ਹੁੰਦੇ ਨੇ, ਜਿਨ੍ਹਾਂ ਤੋਂ ਇਹ ਸਿੱਖਣਾ ਬੜਾ ਜ਼ਰੂਰੀ ਹੁੰਦਾ ਹੈ ਕਿ ਕੀ ਨਹੀਂ ਕਰਨਾ। ਮਮਤਾ ਆਪਣੇ ਫਨ ਲਈ ਗੁਰਪ੍ਰੀਤ ਨੂੰ ਯੂਜ਼ ਕਰਦੀ ਰਹੀ ਹੁੰਦੀ ਹੈ ਤੇ ਜਦੋਂ ਉਹ ਸੈਂਟੀਮੈਂਟਲ ਹੋ ਗਿਆ ਤਾਂ ਉਸ ਤੋਂ ਕਿਨਾਰਾ ਕਰ ਲਿਆ। ਗੁਰਪ੍ਰੀਤ ਦੇ ਆਪਣੇ ਦੋਸਤ ਦੀ ਵਾਈਫ ਨਾਲ, ਆਪਣੀ ਭਾਬੀ ਨਾਲ ਰਿਸ਼ਤਾ ਬਣਾਉਣਾ ਹਰ ਹਾਲ 'ਚ ਗਲਤ ਸੀ ਤੇ ਅਮਿਤ ਸ਼ਾਇਦ ਹੋਰ ਬਿਹਤਰ ਤਰੀਕੇ ਦੇ ਨਾਲ ਇਹ ਸਭ ਹੱਲ ਕਰਨ ਦੀ ਕੋਸ਼ਿਸ਼ ਕਰ ਸਕਦਾ ਸੀ। ਪੁਲਿਸ ਦੀ ਮਦਦ ਲਈ ਜਾ ਸਕਦੀ ਸੀ। ਖੁਸ਼ ਕੋਈ ਵੀ ਨਹੀਂ, ਪਰਿਵਾਰ ਤੇ ਇੱਕ ਜੀ ਦੇ ਜਾਣ ਨਾਲ ਵੀ ਰੁੱਲ ਜਾਂਦਾ ਹੈ। ਤੇ ਅਮਿਤ ਮਮਤਾ ਦਾ ਨਿੱਕਾ ਜਿਹਾ ਬੱਚਾ ਕੀ ਜ਼ਿੰਦਗੀ ਜੀਊ ਹੁਣ ਮਾਂ-ਬਾਪ ਤੋਂ ਬਿਨਾਂ? ਬੜਾ ਔਖਾ ਹੈ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।